ਧੂਰੀਓ ਪੁੱਛਿਆ ਸੀ, 1,05,000 ਦਾ ਕਹਿ ਰਹੇ ਸੀ ਜੀ, ਤੁਹਾਡੇ ਨੇ 10,000 ਸਸਤਾ ਦਿੱਤਾ ਜੀ ਸਾਨੂੰ।
ਜੈ ਮਾਤਾ ਦੀ ਦੋਸਤੋ, ਡਾਕਟਰ ਰਣਵੀਰ ਸ਼ਰਮਾ ਜੀ ਧੂਰੀ ਤੋਂ ਸਪੈਸ਼ਲ ਆਏ ਨੇ। ਰੀਲਸ ਵਗੈਰਾ ਦੇਖਦੇ ਨੇ ਮੇਰੀਆਂ, ਬਹੁਤ ਵਧੀਆ ਲੱਗਦਾ। ਇਹਨਾਂ ਨੇ ਲਿਆ 15 ਪ੍ਰੋ। ਇਹਨਾਂ ਨੂੰ ਲਗਭਗ ਇੱਥੇ ਬੈਠਿਆਂ ਨੂੰ ਹੋ ਗਏ ਹੋਣਗੇ 2 ਘੰਟੇ, ਇੰਤਜ਼ਾਰ ਕਰਨਾ ਪਿਆ ਇਹਨਾਂ ਨੂੰ। ਸੈੱਟ ਮੇਰੇ ਕੋਲੇ ਅਵੇਲੇਬਿਲਟੀ ਨਹੀਂ ਸੀਗੀ ਕਿਉਂਕਿ ਰੇਟ ਇਹਨਾਂ ਦੇ ਰੋਜ਼ ਦੇ ਨਾ ਡਾਊਨਫਾਲ ਚੱਲਦੇ ਰਹਿੰਦੇ ਨੇ। ਅੱਜ ਇਹਨਾਂ ਨੂੰ ਮੈਂ ਦਿੱਤਾ ਹੈ ਸਿਰਫ 95,000 ਰੁਪਏ ਦਾ, 95,000, natural titanium colour, international phone, ਬਿਲਕੁਲ ਡੱਬਾ ਪੈਕ, 95,000। ਬਾਕੀ ਇਹ ਗੱਲ ਸਹੀ ਹੈ ਜਾਂ ਗਲਤ ਹੈ, ਡਾਕਟਰ ਸਾਹਿਬ ਆਪ ਦੱਸਣਗੇ। ਹਾਂਜੀ ਡਾਕਟਰ ਸਾਹਿਬ।
ਜੀ ਜਮਾ ਬਿਲਕੁਲ ਸਹੀ ਹੈ ਜੀ, 95,000 ਦੇ ਦਿੱਤਾ ਇਹਨਾਂ ਨੇ ਆਪਾਂ ਨੂੰ।
128 GB, ਡੱਬਾ ਬੰਦ।
ਹਾਂਜੀ ਹਾਂਜੀ ਜੀ, ਬਿਲਕੁਲ ਸਹੀ ਹੈ ਜੀ ਗੱਲ।
ਔਰ ਸਿਮ ਪੈਂਦਾ ਇਹਦੇ ਵਿੱਚ, ਮਤਲਬ ਨੌਨ ਸਿਮ ਨਹੀਂ ਹੈਗਾ ਇਹ।
ਹਾਂਜੀ ਹਾਂਜੀ, ਤੁਸੀਂ ਕਹਿ ਕੇ ਦੱਸਿਆ ਜੀ।
ਠੀਕ ਹੈ ਨਾ? ਕਿਵੇਂ ਲੱਗਿਆ ਇੱਥੇ ਬੈਠ ਕੇ? ਜਿਵੇਂ 2 ਘੰਟੇ ਹੋ ਗਏ ਤੁਹਾਨੂੰ ਬੈਠਿਆਂ ਨੂੰ, ਅੱਕ ਗਏ ਹੋਵੋਗੇ ਬਹੁਤ ਜ਼ਿਆਦਾ।
ਨਹੀਂ ਨਹੀਂ ਜੀ, ਬਹੁਤ ਵਧੀਆ ਜੀ। ਅਸੀਂ ਧੂਰੀਓ ਪੁੱਛਿਆ ਸੀ, 1,05,000 ਦਾ ਕਹਿ ਰਹੇ ਸੀ ਜੀ, ਤੁਹਾਡੇ ਨੇ 10,000 ਸਸਤਾ ਦਿੱਤਾ ਜੀ ਸਾਨੂੰ।
1,05,000 ਦਾ ਕਹਿ ਰਹੇ ਸੀ?
1,05,000 ਦਾ ਜੀ, ਕੱਲ੍ਹ ਫੋਨ ਮਾਰਿਆ ਤੀ ਜੀ।
ਅੱਛਾ ਅੱਛਾ।
ਹੁਣ ਤਾਂ 10,000 ਸਸਤਾ ਦਿੱਤਾ ਜੀ ਸਾਨੂੰ।
ਮੈਂ ਤਾਂ ਸਮਝਿਆ ਕਿਤੇ 1000 2000 ਦਾ ਫਾਇਦਾ ਕੀਤਾ ਮੈਂ ਤੁਹਾਡਾ।
ਨਹੀਂ ਨਹੀਂ, ਤੁਸੀਂ ਤਾਂ ਬਹੁਤ ਫਾਇਦਾ ਕੀਤਾ ਜੀ ਸਾਡਾ।
ਮੈਨੂੰ ਐਦਾਂ ਲੱਗਿਆ ਕਿ ਮੈਂ ਸ਼ਾਇਦ, ਮੈਂ ਕਿਹਾ 1000 2000 ਦਾ ਹੀ ਫਰਕ ਹੋਊਗਾ।
ਬਿਲਕੁਲ ਵੀ ਨਹੀਂ ਜੀ, ਬਿਲਕੁਲ ਵੀ।
ਇੰਨਾ ਵੀ ਡਿਫਰੈਂਸ ਹੁੰਦਾ ਹੁੰਦਾ 10,000 ਦਾ ਡਿਫਰੈਂਸ?
ਬਹੁਤ ਜ਼ਿਆਦਾ ਜੀ।
ਬਹੁਤ ਵਧੀਆ ਲੱਗਿਆ ਫਿਰ ਤਾਂ, ਬਹੁਤ Thank you ਆਏ, ਮਤਲਬ ਤੁਸੀਂ ਆਏ ਇੱਥੇ ਮਿਲੇ।
ਹਾਂਜੀ।
ਬਾਕੀ 2 ਘੰਟੇ ਜਿਵੇਂ ਤੁਸੀਂ ਰਹੇ ਹੋ, ਬਹੁਤ ਖੱਜਲ ਹੋਏ ਹੋਵੋਗੇ।
ਨਾ ਨਾ ਜੀ, ਥੋੜ੍ਹੇ ਰੰਗ ਬੰਨੇ ਹੋਏ ਨੇ ਉਰੇ ਤਾਂ ਜੀ।
ਨਹੀਂ, ਸੱਚਾਈ ਬੋਲ ਰਿਹਾ ਜੀ ਮੈਂ, ਸੱਚਾਈ ਪੁੱਛ ਰਿਹਾ।
ਹਾਂਜੀ।
ਟਾਈਮ ਨਹੀਂ ਪਤਾ ਲੱਗਿਆ ਸਰ।
ਟਾਈਮ ਨਹੀਂ ਪਤਾ ਲੱਗਿਆ ਮੈਨੂੰ।
ਬਹੁਤ ਵਧੀਆ ਨੇ।
ਮੈਂ ਕਿਹਾ ਵੀ ਚਲੋ ਮੈਂ ਲਾਈਵ ਹੀ ਪੁੱਛਾਂ, ਇਹ ਗੱਲਾਂ ਮੈਂ ਪਹਿਲਾਂ ਜਾਣ ਕੇ ਨਹੀਂ ਪੁੱਛਦਾ ਹੁੰਦਾ ਨਾ, ਆਪਾਂ ਕਿਹੜਾ ਕੋਈ ਐਕਟਿੰਗ ਕਰਨੀ ਆ। ਮੈਂ ਕਿਹਾ ਵੀ ਲਾਈਵ ਪੁੱਛਦਾ ਮੈਂ ਕਿ ਕਿਵੇਂ ਲੱਗਿਆ ਇੱਥੇ ਆ ਕੇ, ਹਨਾ?
ਹਾਂ ਜਨਾਬ, ਬਹੁਤ ਵਧੀਆ ਡੀਲਿੰਗ ਹੈ ਜੀ ਤੁਹਾਡੀ, ਅੱਜ ਤੱਕ ਡੀਲਿੰਗ ਨਹੀਂ ਦੇਖੀ ਹੈ ਜੀ।
ਚਲੋ ਬਹੁਤ thank you ਹੈ ਜੀ, ਸ਼ੁਕਰੀਆ, ਮਿਹਰਬਾਨੀ। ਜੈ ਮਾਤਾ ਦੀ ਜੀ, ਜੈ ਮਾਤਾ ਦੀ।